ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਪ ਵਿਧਾਇਕ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ ਜੀ ਹਾਂ ਦੱਸ ਦਈਏ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਦੇਰ ਰਾਤ ਗੋਲੀ ਲੱਗਣ ਕਾਰਨ ਮੌਤ ਹੋਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਵਿਧਾਇਕ ਦੇ ਪਰਿਵਾਰਾਂ ਦਾ ਦਾਵਾ ਹੈ ਕਿ ਗਲਤੀ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਸਰਵੱਚ ਗੋਲੀ ਮਾਰ ਲਈ ਹੈ ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਲੁਧਿਆਣਾ ਪਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰਤ ਗੋਗੀ ਦੀ ਸ਼ੁੱਕਰਵਾਰ ਦੇ ਰਾਤ ਗੋਲੀ ਲੱਗਣ ਕਾਰਨ ਮੌਤ ਹੋਈ ਹੈ ਤਦਾਦੀਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡਿਪਟੀ ਕਮਿਸ਼ਨਰ ਆਫ ਪੁਲਿਸ ਜਸਕਰਨ ਸਿੰਘ ਤੇ ਜਾਣ ਕੇ ਹੈ ਉਹਨਾਂ ਨੇ ਗਲਤੀ ਨਾਲ ਆਪਣੇ ਆਪ ਨੂੰ ਗੋਲੀ ਮਾਰ ਜੋਨ ਸਿਰ ਵਿੱਚ ਜਾ ਲੱਗੀ ਹੈ ਤੇ ਉਹਨਾਂ ਨੂੰ ਤੁਰੰਤ ਡੀ ਐਮ ਸੀ ਹਸਪਤਾਲ ਲਿਜਾਇਆ ਗਿਆ ਜਿੱਥੇ ਕਿ ਡਾਕਟਰਾਂ ਦੇ ਵੱਲੋਂ ਵਿਧਾਇਕ ਗੁਰਪ੍ਰੀਤ ਗੋਗੀ ਨੂੰ ਮਰਤਕ ਲਾਨ ਕਰ ਦਿੱਤਾ ਗਿਆ ਉੱਥੇ ਹੀ ਉਹਨਾਂ ਦੀ ਮਰਤਕ ਦੇਹ ਨੂੰ ਡੀ ਐਮ ਸੀ ਹਸਪਤਾਲ ਦੇ ਮੁਰਦਾ ਘਰ ਵਿੱਚ ਰੱਖਿਆ ਗਿਆ ਤਾਂ ਡੀ ਐਸ ਪੀ ਨੇ ਕਿਹਾ ਹੈ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਜਿਹੜੀ ਮੌਤ ਦੇ ਕੀ ਕਾਰਨ ਸੀ ਉਸਦੇ ਬਾਰੇ ਸਪਸ਼ਟ ਹੋਵੇਗਾ ਤੇ ਮਾਮਲੇ ਦੀ ਜਾਂਚ ਚੋਰੀ ਹੈ ਤਾਂ ਸਵਿਲ ਦੀ ਖਬਰ ਤੁਹਾਨਾਂ ਸੇ ਜਾਂਜੀ ਕਰ ਰਹੇ ਕਿ ਆਪ ਵਿਧਾਇਕ ਗੁਰਪ੍ਰਤ ਗੋਗੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਕੋ ਐਮ ਐਲ ਏ ਆਪਣੇ ਗੁਰਪ੍ਰਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰਾਡ ਡੈੱਡ ਡਿਕਲੇਅਰ ਕੀਤਾ ਗਿਆ ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀ ਐਮ ਸੀ ਹਸਪੀਟਲ ਮੋਰਚਰੀ ਚ ਰੱਖਾਈ ਗਈ ਹੈ। ਫਿਰ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾਵਾਂਗੇ ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ ਚ ਕੰਮ ਕਰਦਾ ਵੀ ਉਹ ਵਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੁਕੀਏ ਗੋਲੀ ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ ਬਾਕੀ ਕੌਜ਼ ਆਫ ਡੈਥ ਔਰ ਸਾਰਾ ਜਦੋਂ ਉਹਦੇ ਪੁੱਛਣ ਨੂੰ ਤਿਰੋ ਚਾਹਤਾ ਮੈਂ ਕੀ ਸੀ ਗੋਲੀ ਹਾਂਜੀ ਗੋਲੀ ਚਲੀ ਸੀ ਸਮੇਂ ਕੀ ਟਾਈਮ ਕੀ ਸੀਗਾ ਸਮੇਂ तकरीबन 11:30 ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ ਠੀਕ ਹੈ ਤੇ ਸਰ ਹੁਣ ਕੋਈ ਘਰ ਦੇ ਵਿੱਚ ਕਿਸੇ ਦੇ ਕਿਤੇ ਕੋਈ ਜਿਸ ਤਰ੍ਹਾਂ ਮੱਕੀ کیا ਜਾ ਰਿਹਾ ਹੈ ਕਿ ਡਿਪਰੈਸ਼ਨ ਚ ਸੀ ਨਹੀਂ ਦੇਖੋ ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ ਚ ਕੋਈ ਐਸੀ ਗੱਲ ਨਹੀਂ ਆਈ ਬਟ ਉਹ ਆਪਣੇ ਰੂਮ ਚ ਸੀ ਰੂਟੀਨ ਦੀ ਤਰ੍ਹਾਂ ਖਾਣਾ ਖਾਇਆ ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ ਕੋਈ ਅਲੱਗ ਗੱਲ ਨਹੀਂ ਸੀ ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਆ ਹੋਇਆ ਤੇ ਬਹੁਤ ਦੁਖਦਾਈ ਬਹੁਤ ਮੰਦ ਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ तकरीबन ਮੈਨੂੰ 1.5 ਵਜੇ ਕਿ ਸਾਡੇ ਬਹੁਤ ਹੀ ਪਿਆਰੇ ਬਹੁਤ ਹੀ ਦਿਲਦਾਰ ਬਹੁਤ ਹੀ ਜ਼ਿੰਦਾਦਿਲ ਸਾਡੇ ਸਾਥੀ ਸਾਡੇ ਵੱਡੇ ਭਰਾ ਐਮ ਐਲ ਏ ਗੁਰਪ੍ਰੀਤ ਗੋਗੀ ਜੀ ਉਹ ਚਲਾਣਾ ਕਰ ਗਏ ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ ਸਾਡਾ ਆਪਣਾ ਪਰਿਵਾਰ ਹੈ ਸੋ ਬਹੁਤ ਦੁੱਖ ਹੋਇਆ ਇਹ ਇਹ ਖਬਰ ਸੁਣ ਕੇ ਸਰੋ ਸਰੋ ਬਾਈ ਕੀ ਹੋਇਆ ਦੇਖੋ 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 ਨਹੀਂ ਨਹੀਂ ਗੋਲੀ ਹੀ ਲੱਗੀ ਹੈ ਪੁਲਿਸ ਦਾ ਉਹ ਕਹਿੰਦਾ ਹੈ ਕਿ ਸੀਰ ਦੇ ਵਿੱਚ ਗੋਲੀ ਲੱਗੀ ਹਾਂ ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ ਇਨਵੈਸਟੀਗੇਸ਼ਨ ਉਹ ਕਰ ਰਹੀ ਹੈ ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਇਹ ਬਾਤ ਦੀਆਂ ਗੱਲਾਂ ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚਿਆ ਸਾਡਾ ਆਪਣਾ ਪਰਿਵਾਰ ਜੀ ਪ੍ਰਸ਼ਾਸਨਿਕ ਪ੍ਰਮਾਣਿਕ ਗੱਲਬਾਤ ਹੋਈ ਹੈ ਕੋਈ ਦੀਵਾਰ ਨੇ ਮਿਸ ਨੇ ਵੀ ਗੱਲ ਕੀਤੀ ਤਾਂ ਕੋਈ ਆ ਹੋਈ ਹੈ ਜੀ ਹਜੇ ਭਾਈ ਸਾਹਿਬ ਤੁਸੀਂ ਪਲੀਜ਼ ਗੱਲ ਨੂੰ ਸਮਝੋ ਮੀਡੀਆ ਇੰਪੋਰਟੈਂਟ ਵੀ ਹੈ ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ ਠੀਕ ਹੈ ਨਾ ਜੀ ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਹੋਣਾ ਨਾਲ ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ ਬਾਕੀ ਜਿਹੜੀਆਂ ਚੀਜ਼ਾਂ ਨੇ ਕੀ ਫੈਕਟ ਕੀ ਨੇ ਰਿਐਲਿਟੀ ਕੀ ਅੱਜ ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ ਮੈਂ ਕੀ ਕਹਾਂਗਾ ਮੈਂ ਕੀ ਕਹਾਂਗਾ ਧੰਨਵਾਦ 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 ਬਹੁਤ ਸਾਰਾ ਧੰਨਵਾਦ ਕੀ ਕਰ ਲੈਣਗੇ ਪਰਿਵਾਰ ਦਾ ਦੋਸਤ ਚਲੇਗਾ ਮੈਂ ਕੀ ਕਰ ਲੈਣਗੇ ਬੜਾ ਮਾੜਾ ਕੰਮ ਹੋਇਆ ਜੀ ਸਾਡੇ ਐਮਐਲਏ ਸਾਹਿਬ ਦੁਨੀਆ ਤੋਂ ਚਲੇ ਗਏ ਮੈਂ ਸਮਝਦਾ ਸੀ ਕਿ ਉਹਨਾਂ ਨੂੰ ਇੱਕ ਸ਼ੌਂਕ ਸੀ ਆਪਦੇ ਇਹ ਗਨਸ ਰੱਖਣ ਦਾ ਤੇ ਇੰਟੀਕ ਗੱਡੀਆਂ ਰੱਖਣ ਦਾ ਮੈਂ ਉਹਰਾ ਬਰਾੜ ਸਾਹਿਬ ਖੜਿਆ ਸੀ ਉਹਨਾਂ ਦੇ ਬੜੇ ਪੁਰਾਣੇ ਦੋਸਤ ਆ ਕਾਉਂਸਲਰ ਵੀ ਰਹੇ ਨੇ ਮੇਰੇ ਨਾਲ 10 ਸਾਲ ਉਹ ਤੇ ਜਦੋਂ ਪਤਾ ਲੱਗਿਆ ਰਾਤ ਨੂੰ ਮੈਂ ਤਾਂ 2 ਵਜੇ ਯਾਰ ਮਨਦੀਪ ਸਿੰਘ ਕੁਲਰੇਸਵੀ ਸਾਹਿਬ ਨੂੰ ਮੈਂ ਫੋਨ ਕੀਤਾ ਉਹ ਤੋਂ ਕਨਫਰਮ ਕੀਤਾ ਬੜਾ ਮਾੜਾ ਕੰਮ ਹੋਇਆ ਜੀ ਰਵਾਲਵਰ ਨੂੰ ਹੀ ਠੀਕ ਆਪਣੀ ਸਾਫ਼ ਕਰਦੇ ਸੀ ਉਦਨ ਵਾਲੀ ਕੁੜੀ ਚਲ ਕੇ ਮੇਰੀ ਬਾਕੀ ਮੌਤ ਹੋਈ ਹੈ ਸਰ ਕਹਿੰਦੇ ਵੀ ਲਾਸਟ ਗੱਲ ਵੀ ਤੁਹਾਡੇ ਨਾਲ ਹੋਈ ਹੈ ਕੋਈ ਗੱਲਬਾਤ ਵੀ ਸ਼ੇਅਰ ਕੀਤੀ ਹੋਈ ਨਹੀਂ ਜੀ ਬਾਕੀ ਸਭ ਠੀਕ ਸੀ ਨਾਰਮਲ ਜਿਵੇਂ ਗੱਲਾਂ ਕਰਦੇ ਆ ਉਹੀ ਗੱਲਾਂ ਕਰਦੇ ਸੀ ਕੋਸ ਸੀ ਕਿ ਬਿਲਕੁਲ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਸਰ ਕਿਦਾਂ ਮੈਨੂੰ ਤਾਂ ਜੀ 2:00 ਵਜੇ ਪਤਾ ਲੱਗਿਆ ਜੀ ਰਾਤ ਦੇ 1:30 2:00 ਵਜੇ ਪਤਾ ਲੱਗਿਆ ਪਰਿਵਾਰ ਦੇ ਵਿੱਚ ਇਹ ਦੁੱਖ ਸਾਂਝਾ ਕੀਤਾ ਹੈ ਬਹੁਤ ਸਾਰੇ ਜੀ ਸਮਝ ਨਹੀਂ ਆ ਰਿਹਾ ਕਿਸ ਨੂੰ ਕਿਉਂਕਿ ਕਿ ਭੈਣ ਦੀ 10:00 ਵਜੇ ਹੱਸਦੇ ਖੇਡਦੇ ਉਹਨਾਂ ਦੇ ਵਾਈਫ ਗਏ ਨੇ ਉਹ ਕਹਿੰਦੇ ਮੈਂ ਖਬਰਾਂ ਹੀ ਦੇਖਣੀਆਂ ਨੇ ਉਕਤ ਇਹ ਮੈਂ ਕੌਣ ਬਣੇਗਾ ਕਰੋੜਪਤੀ ਦੇਖਣਾ ਆਪਣੇ ਕਮਰੇ ਚ ਆ ਕੇ ਇਧਰ ਦੇਖਣ ਲੱਗੇ ਬੇਟੀ ਦੇ ਕਮਰੇ ਚ ਤੇ ਇਧਰ ਉਹ ਆਪੀ ਖਬਰਾਂ ਦੇਖਣ ਲੱਗੇ ਇਹਨੇ ਦੇ ਵਿੱਚ ਜਾਨੂੰ ਰੋਟੀ ਬਣਾਉਣ ਲੜ ਗਿਆ ਲੜਕਾ ਰੋਟੀ ਲਾ ਕੇ ਵਾਪਸ ਆਇਆ ਜਨ ਲੈ ਤੇ ਜਿਹੜਾ ਫਾਇਰ ਹੋਇਆ ਜਿਹੜਾ ਲਾਇਸੈਂਸੀ ਅਸਲਾ ਸੀ ਉਹ ਹਾਂਜੀ ਲਾਇਸੈਂਸੀ ਅਸਲਾ ਸੀ ਉਹ ਅਸਲੇ ਦਾ ਤੇ ਇੰਟੀਕਾਰਾਂ ਦਾ ਉਹਨਾਂ ਨੂੰ ਬੜਾ ਸ਼ੌਂਕ ਸੀ ਇਹ ਅਸਲਾ ਇੱਕ ਉਹਨਾਂ ਦਾ ਛੋਟਾ ਜਿਹਾ ਰਿਵਲਓਵਰ ਆ ਸਾਰਿਆਂ ਨੂੰ ਟੈਚੀ ਚੋਂ ਕੱਢ ਕੇ ਆਮ ਹੀ ਦਿਖਾਉਂਦੇ ਹੁੰਦੇ ਸੀ ਇਹ ਮੇਰਾ ਬਹੁਤ ਵਧੀਆ ਅਸਲਾ ਮੈਂ ਇੱਕ ਦੋ ਵਾਰ ਉਹਨਾਂ ਨੂੰ ਹੱਸਦਾ ਸੀ ਮੈਨੂੰ ਦੇ ਦੇ ਛੋਟਾ ਜਿਹਾ ਪਰ ਉਹ ਹੀ ਅਸਲ ਉਹਨੂੰ ਲੈ ਬੈਠਾ ਠੀਕ ਕਰਦੇ ਸਰ ਜਿੱਦਾਂ ਗੱਡੀਆਂ ਦੇ ਵੀ ਬਹੁਤ ਵਡੇ ਸ਼ਕੀਨ ਸੀ ਅਸਲੇ ਦੇ ਵੀ ਬੜੇ ਸ਼ਕੀਨ ਸੀ ਬਹੁਤ ਸ਼ਕੀਨ ਇਨਸਾਨ ਸੀ ਜੇ ਅਸਲੇ ਦੇ ਵੀ ਤੇ ਐਂਟੀਕ ਕਾਰਾਂ ਦੇ ਵੀ ਬੜੇ ਸ਼ਕੀਨ ਸੀ ਬਸ ਆਰਾਮ ਨਾਲ ਬੈਠੇ ਹਜੇ ਆਪਦੇ ਹੀ ਜ਼ਿੰਦਗੀ 'ਚ ਮਸਤ ਰਹਿੰਦੇ ਸੀ ਪਰਿਵਾਰ ਲਈ ਸਿਆਸਤਦਾਨ ਆਪਾਂ ਕਹਿ ਦਿੰਨੇ ਆ ਥੋੜਾ ਸਮਾਂ ਵੀ ਘੱਟ ਹੁੰਦਾ ਸੀ ਹੁਣ ਵਾਈਫ ਵੀ ਮਿਲ ਕੇ ਗਏ ਨੇ ਪਰ ਉਹ ਤਾਂ ਆਪਦੇ ਘਰੇ ਹੀ ਰਹਿੰਦੇ ਸੀ ਉਹਨਾਂ ਦਾ ਦਫ਼ਤਰ ਵੀ ਘਰੇ ਹੀ ਸੀ ਮੈਂ ਸ਼ਾਮ ਨੂੰ ਵੀ ਹੋ ਕੇ ਗਿਆ ਵਿਰਾਟ ਸਾਹਿਬ ਨਾਲ ਪਰਸੋਂ ਵੀ ਹੋ ਕੇ ਗਿਆ ਕੱਲ ਵੀ ਹੋ ਕੇ ਗਿਆ ਅਸੀਂ ਰੋਜ਼ ਮਿਲਦੇ ਰਹਿੰਦੇ ਸੀ ਸਰ ਕੋਈ ਕਾਰਨ ਪਤਾ ਲੱਗਿਆ ਵੀ ਗੋਲੀ ਚੱਲੀ ਕਿੱਦਾਂ ਵੀ ਕਿੱਦਾਂ ਕੁਝ ਨਹੀਂ ਠੀਕ ਠੁਕ ਸਾਫ਼ ਸੁਥਰ ਕਰਦੇ ਸੀ ਜੀ ਬਸ ਉਹਦੇ ਨਾਲ ਹੀ ਲੱਗਦੀ ਛੋਟਾ ਜਿਹਾ ਜੀ ਅਸੀਂ ਰਿਵਾਾਰੋ ਇੰਨਾ ਕਰਵਾ ਲਵਾਂਗੇ ਠੀਕ ਤੇ ਸਰ ਅਕਾਲੀ ਪੰਜਾਬ ਤੋਂ ਕੀ ਮੈਸੇਜ ਆ ਰਿਹਾ ਮੈਂ ਪਾਰਟੀ ਪ੍ਰਧਾਨ ਸਾਡੇ ਸੁਖੀਰ ਸਿੰਘ ਬਾਦਲ ਜੀ ਮੈਂ ਮਜੀਠੀਆ ਸਾਹਿਬ ਨਾਲ ਵੀ ਹੁਣੇ ਗੱਲ ਕੀਤੀ ਹੈ ਉਹਨਾਂ ਦੇ ਵੀ ਕਾਫੀ ਦੋਸਤਾਨਾ ਸਵੰਦ ਸੀ ਮਜੀਠੀਆ ਸਾਹਿਬ ਨਾਲ ਕਿਉਂਕਿ ਉਹਨਾਂ ਦੇ ਪਾਰਟੀ ਬਾਜ਼ੀ ਤੋਂ ਉੱਠ ਕੇ ਸਾਰਾ ਨਾਲ ਬੜੇ ਚੰਗੇ ਰਿਸ਼ਤੇ ਸੀਗੇ ਉਹਨਾਂ ਨੇ ਵੀ ਬਹੁਤ ਗਹਿਰਾ ਅਫਸੋਸ ਪ੍ਰਗਟ ਕੀਤਾ ਔਰ ਮੈਨੂੰ ਸਪੈਸ਼ਲੀ ਤੌਰ ਤੇ ਭੇਜਿਆ ਉਹਨਾਂ ਨੇ ਨਿਊਜ਼ ਦੇਖੀ ਹੈ ਮਹਦੀਠੇ ਸਾਹਿਬ ਬਲੋ ਵੀ ਬਹੁਤ ਅਫਸੋਸ ਪ੍ਰਗਟ ਕਰਕੇ ਚਲੇ ਆਉਣਾ ਵੀ ਉਹਨਾਂ ਨੇ ਕੱਲ ਸਰ ਕੋਈ ਪਰਿਵਾਰ ਨਾਲ ਸੰਜੀ ਹੋਈ ਗੱਲ ਵੀ ਸੰਸਕਾਰ ਕਰਕੇ ਚੱਲੇ ਹਾਂਏ ਸਵੇ ਬੇਟੀ ਆ ਰਹੀ ਹੈ ਹਜੇ ਨਾ ਬੇਟੀ ਮਲਾਨਾ ਪੜਦੇ ਨੇ ਐਮ ਡੀ ਕਰਦੇ ਨੇ ਉਹ ਆ ਰਹੇ ਨੇ ਉਹ ਦਵਾ ਸਲਾਹ ਕਰਕੇ ਸਵੇਰੇ ਦੱਸ ਦੇਣੀ ਹੈ ਸ਼ਾਇਦ ਕੱਲ ਦੁਪਹਿਰ ਤੱਕ ਠੀਕ ਹੈ ਥੈਂਕ ਯੂ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗ ਕੇ ਨਾਲ ਅਚਾਨਕ ਗੋਲੀ ਚਲੀ ਹੈ ਹੀ ਪਤਾ ਲੱਗਾ ਜੇ ਨਾ ਵੀ ਆਈ ਅੱਜ ਬਹੁਤ ਮੜਾ ਬਹੁਤ ਮੜਾ ਕਹਿ ਸਕਦੇ ਪਾਰਟੀ ਨੇ ਕੋ ਵੱਡਾ ਕਟਾ ਬਹੁਤ ਵੱਡਾ ਕਟਾ ਸਾਨੂੰ ਬੜਾ ਵੱਡਾ ਕਟਾ ਲੁਧਿਆਣੇ ਵਾਸੀਆਂ ਨੂੰ ਸਾਡਾ ਭਰਾ ਸੀ ਵੱਡਾ ਉਹ ਸਾਹਿਤ ਬਹੁਤ ਉਸੇ ਖੇ ਰਹੀ ਸੀ ਨਾ ਬਹੁਤ ਨਰਲ ਸੀ ਬਹੁਤ ਮੜਾ ਕਿੰਨੇ ਕੁ ਤੁਹਾਨੂੰ ਉਤਲਾਹ ਮੀਤ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਿਰਫ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿ ਸਿਰ ਮੈਂ ਜਾ ਰਿਹਾ ਪਰਵਾਹ ਚੱਲ ਕੇ ਡੇਗੀ ਕੋਈ ਪੁਲਿਸ ਦੇ ਕੇ ਗੋਲੀ ਚੱਲ ਸਕਦੀ ਹੈ